ਚੱਲੇ ਹੁਣ ਅੱਧੇ ਬੰਦੇ ਸਮਾਨ ਜਲੰਧਰ ਨੂੰ ਲੈਣ ਚੱਲ ਗਏ, ਅਸੀਂ ਮੋਗੇ ਨੂੰ ਲੈਣ ਚੱਲੇ। ਅੱਜ ਇੱਕ ਹਾਸੇ ਵਾਲੀ ਗੱਲ ਹੋਈ, ਭਿੰਦਾ ਬੈਠ ਖਾ ਗਿਆ। ਕਾਹਦੀ ਸੀ ਭਿੰਦੇ, ਚਿੜੀ ਦੀ ਕਾਹਦੀ ਓਏ?
ਕਾਹੇ ਦੀ ਵੀ ਹੂੰ।
ਕਿਉਂ ਨਹੀਂ?
ਇਹ ਲੱਗਾ ਤਾਂ ਸੀ ਇਹਦੇ ਮੂੰਹ ਨੂੰ ਚਿੱਟਾ ਜਿਹਾ ਕੁਛ,
ਹੁਣ ਤੂੰ ਨਾ ਖਾ ਗਿਆ।
ਅੰਦਰ ਨੂੰ ਜੀਭ ਮਾਰ ਗਿਆ, ਮੁੜ ਕੇ ਥੁੱਕੀ ਇਹਨੇ।
ਕੰਮ ਕਰਨਾ ਜੇ ਮੈਂ ਬਿਜਲੀ ਨੂੰ ਫੜਦਾ ਤਾਂ ਵੀ ਨੀ ਕੁਛ ਹੁੰਦਾ।
ਹੂੰ। ਭਰਾਵਾ।
ਉਧਰ ਚੱਲੋ, ਉਧਰ ਦੇ ਦੇ ਕੋ ਲੱਭਦਾ ਕਿ ਨਹੀਂ।
ਮੈਂ ਜੱਗ ਆਇਆ ਹੁਣ ਆਹ ਲੈਣਾ, ਬੂਹੇ ਬੰਦ ਕਰਨਾ। ਜੱਗੂ ਨੂੰ ਜਦ ਚੈਨ ਕੁੱਪੀ ਲੈਣੀ ਆ, ਬੂਹੇ ਬੰਦ ਕਰਨ ਵਾਲੀ ਲੈਣੀ।
ਚਲੋ ਦੇਖੋ ਕੋ ਲੱਭਦਾ ਤੇ।
ਕਹਿੰਦੇ ਆਹ ਦੇ ਗੋਟੀਆਂ, ਜਿਹੜਾ ਮਰਜ਼ੀ ਨੰਬਰ। ਉਹ ਵੀ ਲੈ ਲਈ ਇੱਕ ਰਾਮਪੁਰੀ ਦਾਤ।
ਦੁਬਾਰਾ ਮਿਲੇਗੀ।
ਕਹਿੰਦੇ ਆਹ ਲੈ ਲਾ, ਕੰਗਾਂ ਵਾਲਾ ਬਣੇ।
ਲੈ ਲਈ ਯਾਰ, ਚਾਹੀਦਾ ਇੱਕ।
ਆਪਦੇ ਰਿਸਕ ਤੇ ਲਾਓ ਭਰਾਵਾ।
ਹਾਂ।
ਉਹ ਆਹ ਲੈ ਕੇ ਜਾਣਾ ਯਾਰ ਆਪਾਂ ਕੰਮ ਕਰਨਾ।
ਲੈ ਲੈਣੇ, ਲੈ ਲੈਣੇ ਕੁਹਾੜੀਆਂ।
ਉਹ ਆ
ਜਚੂ।
ਜਚੂ ਜਚੂ ਪੂਰੀ।
ਪੂਰਾ।
ਆ ਲੈ ਜੱਗੂ।
ਮੈਂ ਨਾ ਇੱਕ ਦੋ ਲੈ ਲਓ ਇਦਾਂ ਦੀਆਂ।
ਹਾਂ ਹਾਂ, ਲੈਣੇ ਨੇ ਮੈਂ।
ਇਹ
ਸਾਰਾ ਸੋਹਣਾ ਆਹ ਉਹੀ ਕਹਿਣਾ, ਸੋਹਣਾ ਹੀ ਬਹੁਤ ਲੱਗਦਾ।
ਫਿਲਮਾਂ 'ਚ ਨਹੀਂ ਹੁੰਦਾ, ਉਹ ਆ ਇਹ। ਇਧਰੋਂ ਆ ਇਹ, ਇਧਰੋਂ।
ਆਹੋ, ਆ ਵੇ।
ਉਹ ਵਾਲੀਆਂ ਫਿਲਮਾਂ 'ਚ ਤਮਿਲ।
ਐ ਇਹ ਕਿਆ ਚਾ।
ਹੈ।
ਲੱਭਾ ਕੁਛ?
ਆਹ ਲੈ ਕੇ ਚੱਲਦੇ ਆਪਾਂ।
ਕੀ ਹੂਟਰ?
ਬੱਤੀਆਂ ਮਸ਼ੀਨਾਂ ਤੇ ਲਾਵਾਂਗੇ।
ਇਹ ਉਹ ਲੱਗਣੀਆਂ ਨਹੀਂ।
ਕਿਉਂ ਨਹੀਂ ਲੱਗਣੀ? ਪੁੱਛਾਂਗੇ ਅੰਕਲ ਨੂੰ।
ਆਹ ਜੱਗੂ ਲੱਭ ਪਈਆਂ, ਉਹ ਅੱਜ ਗਈਆਂ ਗਈਆਂ ਚਾਬੀਆਂ ਪੰਜ ਬਟਿਆਂ ਵਾਲੀਆਂ।
ਔਰ ਨੰਬਰ ਵੀ ਬੀ ਨਹੀਂ ਸੀਗੇ
ਇਧਰੋਂ ਆ ਵੱਢਣੀ ਪੈਣੀ ਆਪਾਂ ਨੂੰ।
ਮੈਂ ਤਾਂ ਇਹ ਚੀਜ਼ ਪਲੇਨ ਹੋ ਗਿਆ।
ਨਹੀਂ ਆ।
ਹਾਂ ਹਾਂ, ਆ ਟੋਟੀਆਂ ਆਪਣੇ ਕੋਲ ਹੈਗੇ ਨੇ ਥੱਲੇ ਮਸ਼ੀਨਾਂ ਤੇ।
ਉਹ ਫਿਰ ਜਾਵਾਂ ਕੋਈ ਸੋਚਣ, ਜਿਹੜਾ ਆਪਾਂ ਅੱਜ ਕੰਮ ਕਰਨਾ ਹੈ ਉਹ ਲਓ।
ਹਾਂ, ਅੰਕਲ ਨੂੰ ਮੈਂ ਅੰਕਲ ਜੀ ਚੈਨ ਕੁੱਪੀ ਰੱਖੋ ਵੀਰੇ ਜੀ।
ਜਿਹੜੀ ਚੀਜ਼ ਤੂੰ ਕਹਿੰਦਾ ਸੀ ਉਹ ਲਓ। ਕਹਿਣ ਵੀ ਉਧਰਲੇ ਪਾਸੇ ਚਲੋ, ਆ ਗਿਆ ਜੇ ਜੀ ਮਰਜ਼ੀ।
ਆ ਜੀ।
ਲੱਭਾ ਲੱਭਾ ਕੁਛ ਇਹਨਾਂ ਨੂੰ, ਇੰਨੇ ਟਾਈਮ ਲਾ ਕੇ ਇੱਕ ਚੀਜ਼ ਲੱਭ ਗਈ।
ਰਾਜ, ਓ ਰਾਜਾ, ਆ ਜਾ, ਆ ਜਾ ਰਾਜਾ।
ਉਹ ਮੇਰੀ ਮੂੰਹ ਨਾਲ ਨਹੀਂ ਸੱਟ ਮਾਰਨ ਨੂੰ ਵੀ।
ਆਹ ਆਇਆ ਪਸੰਦ ਮੱਤੂ, ਆ ਕੇ ਲੈਣਾ ਇੰਨਾ ਕੀ ਕਰੇਗਾ।
ਉਹ ਥੱਲੇ ਰੱਖ ਲਾ ਤੂੰ ਵੀ ਕਿਤੇ।
ਜੱਗੂ ਨੂੰ ਵੀ ਪਸੰਦ ਆ ਗਿਆ ਕੁਛ।
ਅਬੇ।
ਲੱਭੀ ਜਾਂਦੇ, ਲੱਭਦਾ ਕੁਛ। ਚੀਜ਼ਾਂ ਇਕੱਠੀਆਂ ਕਰ ਲਈਆਂ ਉਦਾਂ ਤੇ।
ਤੇ ਤੀਜਾ ਤਾਂ ਰਾਵੜਾ ਸੀ ਤੇ
ਬੰਦੇ ਦਾ ਸਮਾਨ ਲੱਭੀ ਜਾਂਦੇ, ਦੇਖ ਲਓ।
ਮੋਟਰ ਪਾਰਟੀ ਆ ਉਦਾਂ, ਪੇਚਕਸ ਦੇ ਮੂੰਹ ਨਹੀਂ ਟੁੱਟਣ ਵਾਲੇ ਭੈਣ ਦੇ ਨਾਲ।
ਲਓ ਵੀ ਮਿੱਤਰੋ, ਸਮਾਨ ਦੀ ਸ਼ਾਪਿੰਗ ਤਾਂ ਆਪਣੇ ਦੀ ਹੋ ਗਈ ਪੂਰੀ। ਇਹ ਹੈਗੀ ਦੁਕਾਨ ਆਪਣੇ ਮੋਗੇ ਸ਼ਹਿਰ ਦੇ ਵਿੱਚ, ਫਰੈਂਡਸ ਨਿਕਲ ਵਰਕਸ। ਬਾਕੀ ਆਪਾਂ ਤੁਹਾਨੂੰ ਘਰੇ ਜਾ ਕੇ ਦਿਖਾਉਂਦੇ ਕੀ ਕੀ ਲਿਆ ਸਮਾਨ। ਅੱਧਾ ਤਾਂ ਤੁਹਾਨੂੰ ਦਿਖਾ ਹੀ ਦਿੱਤਾ ਆਪਾਂ, ਹੁਣ ਇਹਦੇ ਵਿੱਚ ਆ ਬੋਰੇ ਦੇ। ਬਾਕੀ ਤੁਹਾਨੂੰ ਕੱਲਾ ਕੱਲਾ ਕਰਕੇ ਘਰੇ ਜਾ ਕੇ ਦਿਖਾਵਾਂਗੇ, ਠੀਕ ਆ? ਬਾਕੀ ਆਪਾਂ YouTube ਤੇ ਬਲੌਗ ਪਾ ਹੀ ਦੇਣਾ ਛੋਟਾ ਜਿਹਾ ਸ਼ਾਰਟ ਫਾਰਮ 'ਚ, ਤੁਸੀਂ ਬਾਕੀ ਉਹਦੇ ਵਿੱਚ ਦੇਖ ਲਿਓ, ਠੀਕ ਆ?
ਆਈਂ ਦੀ ਰੱਖ ਦਈਏ।
ਇਹ ਆਪਦੇ ਲਈ ਲਿਆ?
ਹਾਂ, ਮੇਰੇ ਕੋਲ ਕਿੱਥੇ ਇੰਨੇ ਪੈਸੇ?
ਰਹਿ ਗਿਆ ਤਾਂ ਜੇਬ ਭਰੀ ਪਈ ਪੈਸਿਆਂ ਨੂੰ। ਆਹ ਆ ਗਈ ਆ।
ਆਹ ਸਿਸਟਮ ਦਾ ਲੈ ਇੱਥੇ ਆਹ ਟਾਰਚ ਮਸ਼ੀਨ ਤੇ ਰੱਖਣੀ ਆ ਇਹ ਆਪਦੀ ਜੇਬ 'ਚ।
ਠੀਕ ਆ।
ਰਾਤ ਬਰਾਤ ਤੇ ਲੋੜ ਪੈਂਦੀ ਆ, ਬੰਦਾ ਟਾਰਚ ਤਾਂ ਮਾਰ ਸਕਦਾ ਕਿਸੇ ਨੂੰ।
ਠੀਕ ਆ, ਠੀਕ ਆ।
ਵਾਲੀਆਂ ਚੀਜ਼ਾਂ ਦੀ ਗਾਰੰਟੀ ਨਹੀਂ ਦਿੰਦਾ ਉਹ।
ਢੱਕਣ, ਹੁਣ ਢੱਕਣ ਤਾਂ ਚਾਹ ਪਾਉਣ ਲਈ ਵੀ ਖੋਲਣਾ ਹੀ ਪੈਣਾ।
ਚੈੱਕ ਕਰਦਾ ਪੈਂਦਾ ਹਨਾ।
ਇੱਥੇ ਨਾ ਖਰਾਬ ਕਰ ਲਈਏ, ਮੁੜ ਕੇ ਘਰ ਬੁੜੀਆਂ ਤੋਂ ਗਾਲਾਂ ਪੈ ਜਾਣ, ਸਾਲੀ ਇੱਕ ਵਾਰੀ ਤੇ ਚਾਹ ਪੈ ਜਾਵੇ। ਉਹ ਤੇ ਜਾਣੀ ਆ, ਮੈਨੂੰ ਪਤਾ ਹੈ ਜੀ।
ਚੱਕ ਸਕਦੇ ਆ।
15 ਕੁਇੰਟਲ ਤੋਂ ਵੱਧ ਨਾ ਚੱਕਿਓ, ਫੇਰ ਨਹੀਂ ਗਾਰੰਟੀ, ਉਦਾਂ ਸਾਲ ਦੀ ਗਾਰੰਟੀ ਜ਼ਬਾਨ ਦੀ ਆ। ਸਮਾਨ ਤਾਂ ਵਧੀਆ ਮਿਲ ਜਾਂਦਾ।
ਸਹੀ ਆ।
ਬਾਕੀ ਸਮਾਨ ਹੁਣ ਘਰੇ ਲੈ ਜਾ ਕੇ ਖੋਲਾਂਗੇ।
ਟਾਰੀ ਖੋਲਦੇ ਆ।
ਦੇਖਦੇ ਆ ਕੀ
ਆ। ਇੰਨਾ ਵੀ ਐਡਾ ਵੀ ਮਹਿੰਗਾ ਨਹੀਂ, ਠੀਕ ਆ, ਵਧੀਆ ਮਿਲ ਗਿਆ ਸਮਾਨ।
ਜਿਹੜੇ ਹਿਸਾਬ ਨਾਲ ਆਪਾਂ ਆਏ ਸੀਗੇ, ਸਮਾਨ ਆਪਾਂ ਜਿੰਨਾ ਸੋਚਿਆ ਸੀ ਉਹ ਤੋਂ ਜ਼ਿਆਦਾ ਹੀ ਲੈ ਚੱਲੇ ਆ।
ਆਪਾਂ ਲੈਣ ਤੋਂ ਚੈਨ ਕੁੱਪੀ ਆਏ
ਕੱਲੀ।
ਖਰਚਾ ਤਾਂ 4500 ਦਾ ਕਰਨਾ ਹੈ।
ਆਪਣਾ ਹੀ ਮੰਨੋ ਵੀ ਨਾ ਨਾ ਕਰਦੇ ਵੀ 3-4 ਹਜ਼ਾਰ ਰੁਪਏ ਦਾ ਫਾਇਦਾ ਹੋ ਗਿਆ। ਜੇ ਆਪਾਂ 1000 ਰੁਪਏ ਦਾ ਤੇਲ ਫੂਕ ਕੇ ਜੇ 3000 ਰੁਪਏ ਦਾ ਫਾਇਦਾ ਕਰ ਦਾਂਗੇ, ਆਪਾਂ ਨੂੰ ਬਹੁਤ ਵਧੀਆ।